ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਅਮਰੀਕ ਸਿੰਘ ਹੈ, ਫੌਜੀ ਹਾਂ, ਅਹ ਪਿੰਡ ਮਸ਼ਰਈ ਖੁਰਦ ਦਾ। ਅੱਜ ਤੋਂ ਤਕਰੀਬਨ ਮੈਂ ਚਾਰ ਪੰਜ ਸਾਲ ਪਹਿਲਾਂ ਆਇਆ ਸੀਗਾ, ਜਾਣੀ ਮੇਰੀ ਖੱਬੀ ਲੱਤ ਇੰਨਾ ਜ਼ਿਆਦਾ ਪਰੇਸ਼ਾਨ ਸੀ, ਮਤਲਬ ਦੋ ਦਿਨ ਤਾਂ ਮੈਨੂੰ ਨੀਂਦ ਨਹੀਂ ਆਈ ਰਾਤ ਨੂੰ, ਇੰਨਾ ਦਰਦ ਹੋ- ਹੋ ਰਿਹਾ ਸੀਗਾ। ਫਿਰ ਮੈਨੂੰ ਦੱਸਿਆ ਕਿਸੇ ਨੇ ਵੀ ਉੱਥੇ ਜਾਓ। ਫਿਰ ਮੈਂ ਇੱਥੇ ਕੜਾਹੇ ਡਾਕਟਰ ਕੌਸ਼ਲ ਰਾਏ ਇਹਨਾਂ ਦੀ ਦੁਕਾਨ ਤੇ ਪਹੁੰਚਿਆ ਔਰ ਇੰਨਾ ਮਤਲਬ ਬੁਰਾ ਹਾਲ ਸੀਗਾ ਵੀ ਮੇਰੇ ਤੋਂ ਮੋਟਰਸਾਈਕਲ ਤੋਂ ਉਤਰਿਆ ਨਹੀਂ ਗਿਆ। ਇੱਕ ਇਹ ਸੀਗੇ ਡਾਕਟਰ ਸਾਹਿਬ, ਇੱਕ ਕਹਿੰਦੇ ਬ੍ਰਦਰ ਸੀਗੇ ਛੋਟੇ, ਇਹ ਕਹਿੰਦੇ ਵੀ ਅੰਦਰ ਆ ਜਾਓ। ਮੈਂ ਕਿਹਾ ਵੀ ਉਤਰਿਆ ਨਹੀਂ ਜਾਂਦਾ। ਫਿਰ ਇਹਨਾਂ ਨੇ ਮੈਨੂੰ ਫੜ ਕੇ ਮੋਟਰਸਾਈਕਲ ਤੋਂ ਲਾਹਿਆ ਥੱਲੇ। ਉਹ ਫਿਰ ਮੈਨੂੰ ਅੰਦਰ ਉੱਥੋਂ ਮਤਲਬ ਵੀ- ਵੀਡੀਓ ਬਣਾਈ ਸੀਗੀ ਤੇ ਉਹ ਤੋਂ ਬਾਅਦ ਚੈੱਕਅਪ ਕੀਤਾ ਤੇ ਦੇਖਿਆ, ਐਕਸਰੇ ਵੀ ਸੀਗੇ। ਚਲੋ ਐਕਸਰੇ ਨਹੀਂ ਦੇਖੇ, ਕਹਿੰਦੇ ਵੀ ਕੋਈ ਜ਼ਰੂਰਤ ਨਹੀਂ ਹੈਗੀ, ਸਾਨੂੰ ਪਤਾ ਲੱਗ ਗਿਆ ਤੈਨੂੰ ਦਿੱਕਤ ਕੀ ਹੈ, ਪ੍ਰੋਬਲਮ ਕੀ ਹੈ। ਤੇ ਅੰਦਰ ਲੈ ਕੇ ਗਏ। ਦੋ ਰਾਤ ਦਾ ਨੀਂਦਾ ਸੀਗਾ, ਉਹ ਇਹੋ ਜਿਹਾ ਮੇਰਾ ਟ੍ਰੀਟਮੈਂਟ ਕਰਿਆ ਔਰ ਪੰਦਰਾਂ ਮਿੰਟਾਂ ਦੇ ਵਿੱਚ ਮੈਨੂੰ ਨੀਂਦ ਆ ਗਈ, ਮੈਂ ਸੌਂ ਗਿਆ। ਡਾਕਟਰ ਸਾਹਿਬ ਪੰਦਰਾਂ ਮਿੰਟਾਂ ਬਾਅਦ ਆ ਕੇ ਦੇਖਣ ਆਏ ਮੈਨੂੰ, ਮੈਨੂੰ ਹਿਲਾਇਆ, ਮੈਂ ਸੁੱਤਾ ਪਿਆ ਸੀਗਾ। ਮੈਂ ਕਿਹਾ ਦੋ ਦਿਨ ਹੋ ਗਏ ਸੀਗੇ, ਅਹ ਦਰਦ ਹੁੰਦਾ ਸੀਗਾ, ਨੀਂਦ ਨਹੀਂ ਆਈ ਸੀਗੀ ਔਰ ਪੰਦਰਾਂ ਮਿੰਟਾਂ ਬਾਅਦ ਮੈਨੂੰ ਨੀਂਦ ਆ ਗਈ। ਇਹਨਾਂ ਨੇ ਆ ਕੇ ਮੈਨੂੰ ਉਠਾਇਆ, ਕਹਿੰਦੇ ਹੁਣ ਦੱਸੋ ਦਰਦ? ਮੈਂ ਕਿਹਾ ਜੀ ਦਰਦ ਕਿਤੇ ਨਹੀਂ ਹੁੰਦਾ ਹੈਗਾ। ਉਹ ਤੋਂ ਬਾਅਦ ਦੇਖੋ ਜੀ ਮਤਲਬ ਟ੍ਰੀਟਮੈਂਟ ਕੀਤਾ, ਮੈਂ ਖੁਦ ਫਿਰ ਆਪਣੇ ਆਪ ਮੋਟਰਸਾਈਕਲ ਦੇ ਉੱਤੇ ਚੜ੍ਹ ਕੇ ਘਰੇ ਪਹੁੰ- ਪਹੁੰਚਿਆ। ਯਾਨੀ ਤੀਜੀ ਦੋ ਵਾਰ ਮੈਂ ਆਇਆ, ਤੀਜੀ ਵਾਰ ਨੂੰ ਬਿਲਕੁਲ ਐਨ ਇੱਕਦਮ ਠੀਕ ਹੋ ਗਿਆ। ਅੱਜ ਦੇਖ ਲਓ ਪੰਜ ਸਾਲ ਹੋ ਗਏ, ਬਿਲਕੁਲ ਮੈਂ ਠੀਕ ਠਾਕ ਹਾਂ। ਅੱਜ ਵੈਸੇ ਮੈਂ ਮਿਲਣ ਆਇਆ ਸੀਗਾ ਇਹਨਾਂ ਨੂੰ, ਮੈਂ ਲੰਘਿਆ ਜਾਂਦਾ ਸੀਗਾ, ਚਲੋ ਮੈਂ ਦੁਕਾਨ ਦੇਖਿਆ ਵੀ ਮੈਂ ਚਲੋ ਮਿਲ ਕੇ ਜਾਣਾ, ਸ਼ੁਕਰੀਆ ਅਦਾ ਕਰਕੇ ਜਾਣਾ। ਤੇ ਬਹੁਤ ਵਧੀਆ ਡਾਕਟਰ ਸਾਹਿਬ ਨੇ, ਬਹੁਤ ਵਧੀਆ ਟ੍ਰੀਟਮੈਂਟ ਹੁੰਦਾ। ਤਕਰੀਬਨ ਮੈਂ ਬਹੁਤ ਮਰੀਜ਼ ਭੇਜੇ ਨੇ, ਜਿੰਨੇ ਵੀ ਮੈਂ ਭੇਜੇ ਨੇ ਸਾਰੇ ਇੱਕਦਮ ਔਰ ਪਹਿਲੀ ਵਾਰੀ ਜਾਂ ਦੂਜੀ ਵਾਰੀ ਸਾਰੇ ਕਹਿੰਦੇ ਵੀ ਅਸੀਂ ਠੀਕ ਠਾਕ ਹਾਂ, ਐਨ ਵਧੀਆ ਜੀ। ਸਾਡੇ ਪਿੰਡ ਦਾ ਹੀ ਬੰਦਾ ਆਇਆ ਸੀਗਾ ਚੌਂਕੀਦਾਰ, ਉਹਨੇ ਮੈਨੂੰ ਸੁਨੇਹਾ ਦਿੱਤਾ ਸੀਗਾ ਵੀ ਤੁਹਾਨੂੰ ਡਾਕਟਰ ਸਾਹਿਬ ਨੇ ਬੁਲਾਇਆ, ਮਿਲ ਮਿਲ ਕੇ ਜਾਓ। ਤੇ ਤਾਂ ਜੀ ਮੈਂ ਅੱਜ ਫਿਰ ਇਹਨਾਂ ਦਾ ਸ਼ੁਕਰੀਆ ਅਦਾ ਕਰਨ ਆਇਆ ਆਇਆ ਸੀਗਾ। ਅ, ਬਹੁਤ ਵਧੀਆ ਡਾਕਟਰ ਸਾਹਿਬ ਨੇ, ਬਹੁਤ ਵਧੀਆ ਟ੍ਰੀਟਮੈਂਟ ਹੋ ਰਿਹਾ। ਮਿਹਰਬਾਨੀ ਜੀ, thank you.
ਧੰਨਵਾਦ ਜੀ ਬਹੁਤ ਬਹੁਤ।